ਇੰਨਾ ਚਿਰ ਹੋ ਗਿਆ ਪੰਜਾਬ ਤੈਨੂੰ ਛੱਡੇ ਨੂੰ, ਭੁੱਲ ਤਾਂ ਨਹੀਂ ਗਿਆ ਪਿੰਡ ਵਾਲੇ ਬੱਸ ਅੱਡੇ ਨੂੰ। ਬੋਹੜ ਥੱਲੇ ਬੈਠੀ ਬਜ਼ੁਰਗਾਂ ਦੀ ਟਾਹਣੀ ਹੋਊ। ਦੇਖੋ, ਅਸੀਂ ਪਿੰਡਾਂ 'ਚ ਵਸੇ ਹੋਏ ਲੋਕ ਆ, ਹਨਾ ਜੀ।
ਸਪੀਕਰ ਤੇ ਚੱਲਦੀ ਗੁਰੂ ਘਰ ਬਾਣੀ ਹੋ, ਡਾਲਰ ਵੀ ਰੱਖੀ ਰੁਪਈਆਂ ਨੂੰ ਵੀ ਯਾਦ ਤੂੰ, ਮਹਿਕਾਂ ਜੋ ਖਿਲਾਰੇ ਚੇਤੇ ਰੱਖਿਓ ਗੁਲਾਬ ਨੂੰ।
ਭਾਵੇਂ ਅਸੀਂ ਜਿੰਨੀ ਮਰਜ਼ੀ ਤਰੱਕੀਆਂ ਕਰ ਜਾਈਏ, ਪਰ ਸਾਡਾ ਜਿਹੜਾ ਕਲਚਰ ਆ, ਵਿਰਸਾ ਹਮੇਸ਼ਾ ਸਾਡੇ ਦਿਲ ਦੇ ਵਿੱਚ ਹੀ ਹੈ, ਹਨਾ ਜੀ। ਇਹ ਤੋਂ ਪਹਿਲਾਂ ਮੈਂ ਕਿਸਾਨੀ ਅੰਦੋਲਨ ਤੇ ਗਾਣਾ ਕੀਤਾ, ਕਿੱਲ ਗਾਣਾ ਮੇਰਾ, ਉਹ ਉਸ ਗਾਣੇ ਨੂੰ ਵੀ ਬੜਾ ਪਿਆਰ ਮਿਲਿਆ।
ਜੀ।
ਤੇ ਮੈਂ ਜਾਗਰਣ ਵੀ ਕਰਦਾ, ਸੂਫੀ ਵੀ ਕਰਦੇ ਹਾਂ ਪ੍ਰੋਗਰਾਮ।
ਹੂੰ।
ਤੇ ਜਦ ਗਾਣਿਆਂ ਦੀ ਸ਼ੁਰੂਆਤ ਵਧੀਆ ਲੈਵਲ ਤੇ, ਮੈਨੂੰ ਇਹ ਸੀ ਵੀ ਅੱਛਾ ਕੰਮ ਕਰੀਏ ਤਾਂ ਸ਼ੁਰੂਆਤ ਸਾਡੇ ਵਿਰਸੇ ਤੋਂ ਹੀ ਕਰੀਏ।
ਇਸ ਤੋਂ ਪਹਿਲਾਂ ਅ, ਤੁਸੀਂ ਕਦੋਂ ਤੋਂ ਗਾਣਾ ਸਟਾਰਟ ਕਰ ਦਿੱਤਾ ਸੀਗਾ? ਛੋਟੇ ਹੁੰਦੇ ਜਾਂ ਫਿਰ ਕਦੋਂ ਮਨ ਦੇ ਵਿੱਚ ਆਇਆ ਕਿ ਮੈਂ ਗਾਉਣਾ ਵਾ?
ਮੈਮ, ਗਾਉਣ ਦਾ ਸ਼ੌਕ ਮੈਨੂੰ ਛੋਟੇ ਹੁੰਦੇ ਤੋਂ ਸੀ। ਅਸੀਂ ਨਾਲ ਦੀ ਨਾਲ ਮੈਂ ਮੇਰੇ ਉਸਤਾਦ ਜੀ ਵੀ ਨੇ ਜਨਾਬ ਮਾਣਕ ਅਲੀ ਸਾਹਿਬ, ਉਹਨਾਂ ਨਾਲ ਮੈਂ ਬੜੀ ਸੰਗਤ ਕੀਤੀ, ਸੂਫੀ ਪ੍ਰੋਗਰਾਮ ਲਗਾਏ ਤੇ ਨਾਲ ਨਾਲ ਮੈਂ ਸਟੱਡੀ ਕੀਤੀ ਉਰੇ ਗਵਰਨਮੈਂਟ ਕਾਲਜ ਲੁਧਿਆਣੇ ਮੈਂ ਗ੍ਰੈਜੂਏਸ਼ਨ ਕੀਤੀ ਔਰ ਬੀਐਡ ਵੀ ਕੀਤੀ, ਸੰਗੀਤ ਦੀ ਐਮਏ ਕੀਤੀ ਤੇ ਨਾਲ ਦੀ ਨਾਲ ਮੈਮ ਗਾਉਣ ਦਾ ਕੰਮ ਚੱਲ ਰਿਹਾ। ਟੀਚਿੰਗ ਵੀ ਕੀਤੀ ਮੈਂ ਯੂਨੀਵਰਸਿਟੀ 'ਚ, ਦੇਸ਼ ਭਗਤ 'ਚ। ਬਸ ਸ਼ੁਰੂ ਤੋਂ ਮੈਮ ਇੱਕ ਇਹ ਸੀ ਵੀ ਅੱਛੀਆਂ ਚੰ- ਚੰਗੀਆਂ ਚੀਜ਼ਾਂ ਗਾਈਏ, ਵਧੀਆ ਚੀਜ਼ਾਂ ਗਾਈਏ ਤੇ ਜਿਹੜੀਆਂ ਅਸੀਂ ਆਪਦੇ ਪਰਿਵਾਰ 'ਚ ਬੈਠ ਕੇ ਵੀ ਸੁਣ ਸਕੀਏ, ਸਾਡਾ ਐਂਟਰਟੇਨਮੈਂਟ ਵੀ ਹੋਵੇ ਤੇ ਵੀ ਇਹ ਨਾ ਲੱਗੇ ਜੀ ਤੁਸੀਂ ਜਿਹਨਾਂ ਗਾਣੇ 'ਚ ਪੰਜਾਬ ਝਲਕੇ, ਹਾਂਜੀ, ਬਸ ਉੱਦਾਂ ਦੇ ਗਾਣੇ।
ਹੂੰ। ਹੂੰ। ਮੁੰਡੇ ਯੂਥ ਬਾਹਰ ਜਾਣ ਨੂੰ ਸੋਚਦੇ ਨੇ ਤੇ ਤੁਸੀਂ ਕੁਝ ਨਹੀਂ ਸੋਚਿਆ ਆਪਣੀ ਲਾਈਫ ਦੇ ਵਿੱਚ ਤੁਸੀਂ ਬਾਹਰ ਜਾਣਾ ਚਾਹੋਗੇ ਜਾਂ ਫਿਰ ਬਾਹਰ ਜਾਣਾ ਹੀ ਨਹੀਂ ਚਾਹੁੰਦੇ ਹੋ?
ਨਹੀਂ ਮੈਡਮ, ਇੱਦਾਂ ਦੀ ਗੱਲ ਹੈ ਤੇ ਬਾਕੀ ਤਾਂ ਅਣਜਲ ਦੀ ਗੱਲ ਆ, ਦਾਣੇ ਪਾਣੀ ਦੀ ਖੇਡ ਆ ਸਾਰੀ।
ਜੀ।
ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇੱਧਰ ਚੱਲ ਰਹੇ ਆ, ਕੰਮ ਕਰ ਰਹੇ ਆ।
ਹੂੰ।
ਮੇਰਾ ਜਿਹੜਾ ਸ਼ੌਕ ਆ ਉਹ ਗਾਉਣ ਦਾ। ਸਾਨੂੰ ਪਤਾ ਵੀ ਬਾਹਰ ਜਾ ਕੇ ਸਾਡਾ ਉਹ ਕੰਮ ਛੁੱਟ ਜਾਣਾ, ਜਿਹੜਾ ਸਾਡਾ ਗੋਲ ਆਪਣੀ ਜ਼ਿੰਦਗੀ ਦਾ ਇੱਕ ਏਮ ਹੁੰਦਾ, ਉਹਦੇ ਵੱਲ ਜਾ ਰਹੇ ਆ। ਚੂਰੀਆਂ ਖਵਾਉਂਦੀ ਏ ਨਾਨੀ ਜਿੱਥੇ ਦੋਹਤੇ ਨੂੰ, ਕਹਾਣੀਆਂ ਸੁਣਾਉਂਦੀ ਏ ਦਾਦੀ ਜਿੱਥੇ ਪੋਤੇ ਨੂੰ। ਮਾਂ ਦੇਖਦੀ ਐ ਨਿੱਤ ਉੱਡਦੇ ਜਹਾਜ਼ ਨੂੰ, ਕਹਿੰਦੀ ਸੋਹਣਿਆ ਪੁੱਤਾਂ ਵੇ ਛੇਤੀ ਆ ਜਾ ਤੂੰ ਪੰਜਾਬ ਨੂੰ। ਕੜਾ ਮੇਰੇ ਗੁੱਟ ਦਾ ਨਿੱਤ ਮੈਥੋਂ ਪੁੱਛਦਾ, ਦੱਸ ਮਿੱਤਰਾ ਓਏ ਕਦੋਂ ਜਾਣਾ ਏ ਪੰਜਾਬ ਨੂੰ।
ਲੁਧਿਆਣਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸਦੀ ਕਿ ਲਗਾਤਾਰ ਕਈ ਪੰਜਾਬੀ ਸਿੰਗਰਾਂ ਦੇ ਤੁਸੀਂ ਗਾਣੇ ਸੁਣੇ ਹੋਵੋਗੇ, ਤਾਂ ਲਗਾਤਾਰ ਗਾਣੇ ਰਿਲੀਜ਼ ਵੀ ਹੁੰਦੇ ਨੇ, ਪਰ ਤੁਹਾਨੂੰ ਦੱਸਦੀ ਕਿ ਜੋ ਪੰਜਾਬ ਦੇ ਵਿੱਚ ਜਿੰਨਾ ਯੂਥ ਹੈ ਜਾਂ ਪੰਜਾਬ ਦੇ ਅ, ਕਈ ਕਸਬਿਆਂ ਦੇ ਲੋਕ ਨੇ ਜੋ ਬਾਹਰ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਜੋ ਹਾਲਾਤ ਹੁੰਦੇ ਨੇ ਉਹ ਹਾਲਾਤ ਇੱਕ ਬੋਲ ਰਾਹੀਂ ਜਿਹੜਾ ਕੀ ਹੈ ਸਪਸ਼ਟ ਕੀਤੇ ਹੋਏ ਨੇ। ਸਾਡੇ ਨਾਲ ਮੌਜੂਦ ਰਹਿਣਗੇ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ, ਜਿਨ੍ਹਾਂ ਵੱਲੋਂ ਗੀਤ ਗਾਇਆ ਗਿਆ ਹੈ। ਬੜਾ ਹੀ ਪਿਆਰਾ ਗੀਤ ਹੈ, ਤੁਸੀਂ ਵੀ ਸੁਣੋਗੇ ਤਾਂ ਅ, ਤੁਹਾਡੇ ਵੀ ਦਿਲ ਨੂੰ ਛੂਹ ਆਏਗਾ, ਕਿਉਂਕਿ ਇਹ ਜਿਹੜਾ ਗੀਤ ਹੈ ਜਿਹੜੇ ਵਿਦੇਸ਼ ਵਿੱਚ ਬੈਠੇ ਨੇ ਜ਼ਿਆਦਾ ਆਪਣੇ ਪੰਜਾਬੀਅਤ ਦੇ ਅ, ਪੰਜਾਬੀ ਪੰਜਾਬੀ ਤੇ ਪੰਜਾਬੀ ਦੇ ਵਿਰਸੇ ਨੂੰ ਯਾਦ ਕਰਦੇ ਨੇ ਤੇ ਉਧਰ ਆਪਣੀ ਅ, ਜੋ ਫੈਮਿਲੀ ਨੂੰ ਮਿਸ ਕਰਦੇ ਨੇ, ਤਾਂ ਉਹ ਕਿਸ ਤਰ੍ਹਾਂ ਇਸ ਗਾਣੇ ਦੇ ਵਿੱਚ ਗਾਇਆ ਹੋਏ। ਤੇ ਗਾਣਾ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਦੋ ਲਾਈਨਾਂ ਵੀ। ਕੜਾ ਮੇਰੇ ਗੁੱਟ ਦਾ ਨਿੱਤ ਮੈਨੂੰ ਪੁੱਛਦਾ, ਦੱਸ ਮਿੱਤਰਾ ਓਏ ਕਦ ਜਾਣਾ ਏ ਪੰਜਾਬ ਨੂੰ। ਇਹ ਗਾਣੇ ਦੇ ਬੋਲ ਜਿਹੜੇ ਨੇ, ਸਾਡੇ ਨਾਲ ਜੋ ਅੱਜ ਮੌਜੂਦ ਨੇ ਸਿੰਗਰ ਤੇ ਗੁਰ ਅਮਾਨਤ ਮੌਜੂਦ ਨੇ। ਤੁਸੀਂ ਇਹਨਾਂ ਨੂੰ ਦੇਖਿਆ ਵੀ ਹੋਣਾ, ਇਹਨਾਂ ਨੇ ਕਈ ਗਾਣੇ ਕੱਢੇ ਨੇ ਤੇ ਇਹ ਜਿਹੜਾ ਗਾਣਾ ਕੱਢਿਆ ਹੈ ਬੜਾ ਹੀ ਹਾਰਟ ਟੱਚਿੰਗ ਗਾਣਾ ਹੈ। ਤੇ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਕਦੋਂ ਤੋਂ ਜਿਹੜਾ ਕੀ ਹੈ ਗਾਣਾ ਸਟਾਰਟ ਕੀਤਾ ਸੀ ਇਹਨਾਂ ਨੇ। ਸਵਾਗਤ ਹੈ ਸਰ ਤੁਹਾਡਾ AVP NEWS PUNJAB ਦੇ ਵਿੱਚ।
ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਗੁਰ ਅਮਾਨਤ ਜੀ, ਕਦੋਂ ਤੋਂ ਤੁਸੀਂ ਸਟਾਰਟ ਕੀਤਾ ਸੀਗਾ ਆਪਣੀ ਲਾਈਫ ਦੇ ਵਿੱਚ, ਕਦੋਂ ਸ਼ੌਂਕ ਪਿਆ ਕਿ ਗਾਣਾ ਹੈ ਮੈਂ ਹੁਣ?
ਐਕਚੁਅਲੀ ਸੰਗੀਤ ਦਾ ਸ਼ੌਕ ਤਾਂ ਮੈਨੂੰ ਛੋਟੇ ਹੁੰਦੇ ਨੂੰ ਹੀ ਆ। ਸੰਗੀਤ ਸਾਡੀ ਵਿਰਾਸਤ 'ਚ ਮਿਲਿਆ ਮੈਨੂੰ, ਸਾਡੇ ਗੁੜ੍ਹਤੀ 'ਚ ਹੀ ਸੰਗੀਤ ਮਿਲਿਆ। ਤੇ ਮੈਂ ਵੈਸੇ ਗ੍ਰੈਜੂਏਸ਼ਨ ਗਵਰਨਮੈਂਟ ਕਾਲਜ ਲੁਧਿਆਣੇ ਤੋਂ ਕਰੀ ਇਹ ਸੰਗੀਤ ਦੀ, ਔਰ ਬੀਐਡ ਕੀਤੀ, ਐਮਏ ਕੀਤੀ ਮਿਊਜ਼ਿਕ ਨਾਲ ਹੀ, ਔਰ ਸੰਗੀਤ ਦਾ ਸਫ਼ਰ ਜਾਰੀ ਹੈ ਜੀ। ਔਰ ਗਾਣਾ ਕੜਾ ਮੇਰੇ ਗੁੱਟ ਦਾ ਨਿੱਤ ਮੈਨੂੰ ਪੁੱਛਦਾ, ਦੱਸ ਮਿੱਤਰਾ ਕਦੋਂ ਜਾਣਾ ਹੈ ਪੰਜਾਬ ਨੂੰ। ਇਹ ਮੇਰੇ ਬੜੇ ਪਿਆਰੇ ਮਿੱਤਰ ਨੇ ਜੀ, ਯਾਦਵਿੰਦਰ ਆਨੰਦਪੁਰ ਤੇ ਮੋਮੀ ਭਾਗਪੁਰ ਤੋਂ, ਤੇ ਉਹਨਾਂ ਦੋਨਾਂ ਭਰਾਵਾਂ ਨੇ ਮਿਲ ਕੇ ਬਣਾਇਆ। ਇਹ ਥਾਟ ਮੇਰੇ ਮਨਪਸੰਦ ਸੀ, ਫਿਰ ਇਹ ਪੂਰਾ ਕਰਿਆ ਜੀ। ਤੇ ਮਨਦੀਪ ਭਾਜੀ ਨੇ, ਰੰਧਾਵਾ ਜੀ ਨੇ ਇਹ ਵੀਡੀਓ ਕੀਤਾ ਇਹਦਾ, ਤੇ ਰਾਮ ਜੀ ਆਰ ਜੇ ਬੀਟਸ ਤੋਂ ਇਹ ਗਾਣਾ ਆਇਆ, ਤੇ ਤੁਸੀਂ ਸਾਰੇ ਬੜਾ ਪਿਆਰ ਦੇ ਰਹੇ ਹੋ, ਬੜੀ ਮਿਹਰਬਾਨੀ।
ਜੀ। ਗੁਰ ਅਮਾਨਤ ਜੀ, ਜਿਸ ਤਰ੍ਹਾਂ ਤੁਸੀਂ ਇਹ ਗਾਣਾ ਕੱਢਿਆ ਹੈ, ਕਿਆ ਫੈਮਿਲੀ ਦੇ ਵਿੱਚ ਕਿਸੇ ਨੂੰ ਸ਼ੌਂਕ ਸੀਗਾ ਜਾਂ ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਹੈ?
ਅ, ਮੇਰੀ ਫੈਮਿਲੀ 'ਚ ਮੇਰੇ ਦਾਦੀ ਜੀ, ਮੇਰੇ ਮੰਮੀ ਪਾਪਾ, ਮੇਰੀ ਮਿਸਿਸ ਹੈ ਨਾ ਜੀ, ਮੇਰਾ ਬੇਟਾ।
ਜੀ।
ਔਰ ਅਸੀਂ ਬੇਸਿਕਲੀ ਮੇਰਾ ਪਿੰਡ ਹੈ ਜੀ ਟਿੱਬਾ।
ਜੀ।
ਹਾਂਜੀ, ਟਿੱਬਾ ਪਿੰਡ ਹੈ ਮੇਰਾ ਸਾਹਨੇਵਾਲ ਦੇ ਲਾਗੇ, ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਚਰਨ ਪਾਏ ਨੇ।
ਹੂੰ।
ਇਹ ਸੋਮਸਰ ਨਾਮ ਤੋਂ ਗੁਰਦੁਆਰਾ ਸਾਹਿਬ ਬਹੁਤ ਪ੍ਰਸਿੱਧ ਆ ਜੀ। ਔਰ ਅੱਜ ਕੱਲ੍ਹ ਮੇਰੀ ਰਿਹਾਇਸ਼ ਸਾਹਨੇਵਾਲ ਦੇ ਵਿੱਚ ਆ ਜੀ।
ਜੀ।
ਹਾਂਜੀ ਹਾਂਜੀ।
ਕਿਆ ਕੁਝ ਪਿੰਡਾਂ ਦੇ ਹਾਲਾਤ ਇੱਦਾਂ ਦੇ ਸੀਗੇ ਜਾਂ ਪਿੰਡਾਂ ਵਿੱਚ ਕੁਝ ਤੁਸੀਂ ਆਪਣਾ ਮਾਹੌਲ ਦੇਖਿਆ, ਆਪਾਂ ਕਹਿ ਸਕਦੇ ਜੋ ਆਪਾਂ ਸਾਹਮਣੇ ਦੇਖਿਆ ਹੁੰਦਾ ਹੈ, ਉਸ ਹਿਸਾਬ ਨਾਲ ਗਾਣਾ ਕੱਢਿਆ, ਕਿਸ ਹਿਸਾਬ ਨਾਲ ਤੁਸੀਂ ਇਹ ਮਨ ਦੇ ਵਿੱਚ ਆਇਆ?
ਮੈਡਮ ਥਾਟ ਮੈਮ ਇੱਦਾਂ ਦੇਖੋ, ਆਪਣੇ ਮੇ ਸਾਰੇ ਸਾਰੇ ਦੋਸਤ ਮਿੱਤਰ ਸਾਰੇ ਬਾਹਰ ਨੇ ਅੱਜ ਦੇ, ਤੁਸੀਂ ਦੇਖਦੇ ਹੋ ਵੀ ਆਲਮੋਸਟ ਪੰਜਾਬ ਸਾਰਾ ਬਾਹਰ ਹੀ ਬੈਠਾ।
ਜੀ।
ਤਾਂ ਫਿਰ ਇਹ ਆ ਵੀ ਜਿਹਦੇ ਪੰਜਾਬ ਤੋਂ ਦੂਰ ਬੈਠੇ ਨੇ ਤੇ ਉਹ ਬਹੁਤ ਮਿਸ ਕਰਦੇ ਨੇ ਪੰਜਾਬ ਨੂੰ, ਸਾਡਾ ਵਿਰਸਾ, ਸਾਡਾ ਕਲਚਰ ਉਹਨਾਂ ਨੂੰ ਯਾਦ ਕਰਦੇ ਨੇ, ਮਿਸ ਕਰਦੇ ਨੇ।
ਜੀ।
ਤਾਂ ਇਹੀ ਥਾਟ ਮੈਂ ਕਿਹਾ ਵੀ ਸਾਰਿਆਂ ਦੇ ਦਿਲਾਂ ਦੀ ਇਹ ਗਾਣਾ ਧੜਕਣ ਬਣੂਗਾ, ਸਾਰੇ ਪਸੰਦ ਕਰਨੇ, ਉਹ ਸਾਰੇ ਪਸੰਦ ਕਰ ਵੀ ਰਹੇ ਨੇ।
ਪਹਿਲਾਂ ਤਾਂ ਅ, ਗੁਰ ਅਮਾਨਤ ਜੀ, ਇਹ ਗਾਣਾ ਗਾ ਕੇ ਦਿਖਾਓਗੇ ਸਾਨੂੰ? ਪਹਿਲਾਂ ਆ, ਸਾਰੇ ਜਣੇ ਸੁਣਦੇ ਨੇ ਕਿ ਇਹ ਗਾਣੇ ਦੇ ਬੋਲ ਜਿਹੜੇ ਨੇ, ਕੁਝ ਕੁ ਬੋਲ ਤਾਂ ਸੁਣ ਲਏ, ਬਾਕੀ ਕੀ ਬੋਲ ਨੇ ਜਿਹੜੇ ਗਾਣੇ ਦੇ?
ਹਾਂਜੀ ਬਿਲਕੁਲ ਮੈਮ।
ਕਿੰਨਾ ਚਿਰ ਹੋ ਗਿਆ ਪੰਜਾਬ ਤੈਨੂੰ ਛੱਡੇ ਨੂੰ, ਭੁੱਲ ਤਾਂ ਨਹੀਂ ਗਿਆ ਪਿੰਡ ਵਾਲੇ ਬੱਸ ਗੱਡੇ ਨੂੰ। ਬੋਹੜ ਥੱਲੇ ਬੈਠੀ ਬਜ਼ੁਰਗਾਂ ਦੀ ਢਾਣੀ ਹੋ, ਸਪੀਕਰ ਤੇ ਚੱਲਦੀ ਗੁਰੂ ਘਰ ਬਾਣੀ ਹੋ। ਡਾਲਰ ਵੀ ਰੱਖੀ ਰੁਪਈਆਂ ਨੂੰ ਵੀ ਯਾਦ ਤੂੰ, ਮਹਿਕਾਂ ਜੋ ਖਿਲਾਰੇ ਚੇਤੇ ਰੱਖਿਓ ਗੁਲਾਬ ਨੂੰ। ਕੜਾ ਮੇਰੇ ਗੁੱਟ ਦਾ ਨਿੱਤ ਮੈਥੋਂ ਪੁੱਛਦਾ, ਦੱਸ ਮਿੱਤਰਾ ਓਏ ਕਦੋਂ ਜਾਣਾ ਏ ਪੰਜਾਬ ਨੂੰ।
ਵਾਹ ਜੀ ਵਾਹ! ਇਹ ਕਹਿ ਸਕਦੇ ਆ ਕਿ ਉੱਥੇ ਜਾ ਕੇ ਮੁੰਡੇ ਨੂੰ ਅ, ਜਦ ਆਪਣਾ ਕੜਾ ਦੇਖਦਾ ਗੁੱਟ ਤੇ, ਤੇ ਉਹ ਯਾਦ ਕਰਦਾ ਹੈ ਕਿ ਜੋ ਡਾਲਰ ਵੀ ਯਾਦ ਰੱਖਣੇ ਨੇ ਤੇ ਜਿਹੜੇ ਪੰਜਾਬੀ ਵਿਰਸਾ ਹੈ ਉਸ ਨੂੰ ਵੀ ਯਾਦ ਰੱਖਣਾ ਹੈ।
ਬਿਲਕੁਲ ਜੀ ਮੈਡਮ, ਗੱਲ ਹਾਂਜੀ ਯਾਦ ਰੱਖਣਾ ਮੈਡਮ, ਦੇਖੋ ਇਹ ਹੈ ਬਈ ਜਿਹੜਾ ਸਾਡਾ ਪੰਜਾਬੀ ਵਿਰਸਾ ਹੈ, ਬਹੁਤ ਅਮੀਰ ਵਿਰਸਾ ਹੈ ਜੀ, ਬੜਾ ਸਾਦਗੀ ਭਰਿਆ ਵਿਰਸਾ, ਔਰ ਲਗਭਗ ਸਾਰੇ ਪੰਜਾਬ ਹੀ ਸਾਡਾ ਬਾਹਰ ਬੈਠਾ, ਮੇਰੇ ਸਾਰੇ ਦੋਸਤ ਮਿੱਤਰ ਬਾਹਰ ਬੈਠੇ ਨੇ, ਹੈ ਨਾ।
ਜੀ। ਹੂੰ। ਜੀ।
ਔਰ ਭਾਵੇਂ ਪੰਜਾਬੀ ਸਾਡੇ ਬਾਹਰ ਬੈਠੇ ਨੇ, ਵਿਦੇਸ਼ਾਂ ਵਿੱਚ ਵੱਸਦੇ ਨੇ, ਪਰ ਜਿਹੜਾ ਪੰਜਾਬ ਆ, ਸਾਡਾ ਕਲਚਰ ਆ, ਸਾਡਾ ਵਿਰਸਾ ਹਰ ਵਕਤ ਉਹਨਾਂ ਦੇ ਦਿਲ ਦਿਮਾਗ 'ਚ ਰਹਿੰਦਾ। ਅਤੇ ਥੋਟ ਮੇਰੇ ਮਾਇੰਡ 'ਚ ਵੀ ਕੁਝ ਉਹਨਾਂ ਲਈ ਕਰਿਆ ਜਾਵੇ ਗਾਣਾ, ਤਾਂ ਫਿਰ ਇਹ ਗਾਣੇ ਨੂੰ ਪੂਰਾ ਕੀਤਾ ਮੇਰੇ ਦੋਨੇ ਬੜੇ ਪਿਆਰੇ ਮਿੱਤਰ ਨੇ, ਯਾਦਵਿੰਦਰ ਜੀ ਅਨੰਦਪੁਰ ਔਰ ਲਖਵਿੰਦਰ ਮੋਮੀ, ਭਾਗ ਭਾਗਪੁਰ ਤੋਂ ਪਿੰਡ ਆ ਜੀ ਉਹਨਾਂ, ਭਾਗ ਸਿੰਘਪੁਰ ਤੋਂ।
ਹੂੰ। ਜੀ।
ਔਰ ਇਹ ਥੋਟ ਜਿੱਦਾਂ ਮੇਰੇ ਮਾਇੰਡ 'ਚ ਆਇਆ ਤਾਂ ਦੋਨੇ ਭਰਾਵਾਂ ਨੇ ਗਾਣਾ ਪੂਰਾ ਕੀਤਾ, ਔਰ ਰੰਧਾਵਾ, ਮਨਦੀਪ ਰੰਧਾਵਾ ਸਾਹਿਬ ਨੇ ਇਹਦਾ ਵੀਡੀਓ ਕੀਤਾ ਅਤੇ ਸਾਡੇ ਰਾਮ ਜੀ ਸਰ ਆਰ ਜੀ ਬੀਟਸ ਗਾਣਾ ਰਿਕਾਰਡ ਹੋਇਆ ਜੀ, ਲਾਂਚ ਹੋਇਆ।
ਹੂੰ। ਜੀ।
ਔਰ ਸਾਰੇ ਦਰਸ਼ਕ ਤੁਸੀਂ ਪਿਆਰ ਦੇ ਰਹੇ ਹੋ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਕੜਾ ਵੀ ਤੁਸੀਂ ਗੁੱਟ ਤੇ ਪਾਇਆ ਹੋਇਆ ਏ ਤੇ ਪੂਰੀ ਪੰਜਾਬੀ ਦੇ ਜਿਹੜੇ ਬੋਲ ਨੇ, ਅੱਖਰ ਨੇ, ਊੜੇ ਤੋਂ ਲੈ ਕੇ ਤੇ ਇਹ ਜਿਹੜੇ ਊੜਾ ਐੜਾ ਤੁਸੀਂ ਲਿਖਿਆ ਹੋਇਆ ਇਹਦੇ ਉੱਤੇ, ਇਹ ਕੜਾ ਕਿਸ ਤਰ੍ਹਾਂ ਮਨ ਦੇ ਵਿੱਚ, ਇਹ ਗਾਣੇ ਦੇ ਵਿੱਚ ਗਾਇਆ ਹੋਇਆ ਸੀਗਾ?
ਮੈਮ ਦੇਖੋ, ਅਸੀਂ ਪਿੰਡਾਂ 'ਚ ਵਸੇ ਹੋਏ ਲੋਕ ਹਾਂ, ਹੈ ਨਾ ਜੀ, ਅਤੇ ਭਾਵੇਂ ਅਸੀਂ ਜਿੰਨੀ ਮਰਜ਼ੀ ਤਰੱਕੀਆਂ ਕਰ ਜਾਈਏ, ਪਰ ਸਾਡਾ ਜਿਹੜਾ ਕਲਚਰ ਆ, ਵਿਰਸਾ ਹਮੇਸ਼ਾ ਸਾਡੇ ਦਿਲ ਦੇ ਵਿੱਚ ਹੀ ਹੈ, ਹੈ ਨਾ ਜੀ।
ਹੂੰ।
ਅਤੇ ਮੈਂ ਗਾਣੇ ਦੀ ਸ਼ੁਰੂਆਤ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਨਾ ਜੀ ਵੀ ਇਹ ਗਾਣਾ ਮੇਰਾ ਪਹਿਲੋਂ ਪਹਿਲਾਂ ਮੈਂ ਕਿਸਾਨੀ ਅੰਦੋਲਨ 'ਤੇ ਗਾਣਾ ਕੀਤਾ, ਕਿੱਲ ਗਾਣਾ ਮੇਰਾ ਉਹ, ਉਸ ਗਾਣੇ ਨੂੰ ਵੀ ਬੜਾ ਪਿਆਰ ਮਿਲਿਆ।
ਹੂੰ। ਜੀ।
ਅਤੇ ਮੈਂ ਜਾਗਰਣ ਵੀ ਕਰਦਾ, ਸੂਫੀ ਵੀ ਕਰਦੇ ਹਾਂ ਪ੍ਰੋਗਰਾਮ।
ਹੂੰ।
ਅਤੇ ਜਦ ਗਾਣਿਆਂ ਦੀ ਸ਼ੁਰੂਆਤ ਵਧੀਆ ਲੈਵਲ 'ਤੇ, ਮੈਨੂੰ ਇਹ ਸੀ ਵੀ ਅੱਛਾ ਕੰਮ ਕਰੀਏ ਤਾਂ ਸ਼ੁਰੂਆਤ ਸਾਡੇ ਵਿਰਸੇ ਤੋਂ ਹੀ ਕਰੀਏ, ਹੈਂ ਜੀ।
ਹੂੰ।
ਅਤੇ ਇਸੇ ਲਈ ਸਾਡੇ ਸਾਡਾ ਕੜਾ ਜਿਹੜੇ ਸਾਡੇ ਗੁਰੂਆਂ ਪੀਰਾਂ ਦੀ ਸਾਨੂੰ ਨਿਸ਼ਾਨੀ ਹੈ ਔਰ ਪੰਜਾਬੀ ਹੋਣ ਦਾ ਨਿਸ਼ਾਨੀ ਹੈ, ਪੰਜਾਬੀ ਹੋਣ ਦਾ ਮਾਣ ਹੈ, ਤਾਂ ਫਿਰ ਪੰਜਾਬ ਨੂੰ, ਪੰਜਾਬੀਅਤ ਨੂੰ ਰੀਪ੍ਰਜੈਂਟ ਕਰਦਾ ਸੀ ਗਾਣਾ, ਫਿਰ ਕਰਿਆ ਮੈਂ।
ਜੀ। ਜੀ। ਇਸ ਤੋਂ ਪਹਿਲਾਂ ਅ, ਤੁਸੀਂ ਕਦੋਂ ਤੋਂ ਗਾਣਾ ਸਟਾਰਟ ਕਰ ਦਿੱਤਾ ਸੀਗਾ? ਛੋਟੇ ਹੁੰਦੇ ਜਾਂ ਫਿਰ ਕਦੋਂ ਮਨ ਦੇ ਵਿੱਚ ਆਇਆ ਕਿ ਮੈਂ ਗਾਉਣਾ ਵਾ?
ਮੈਮ ਗਾਉਣ ਦਾ ਸ਼ੌਕ ਮੈਨੂੰ ਛੋਟੇ ਹੁੰਦੇ ਤੋਂ ਸੀ। ਅਸੀਂ ਨਾਲ ਦੀ ਨਾਲ ਮੈਂ ਮੇਰੇ ਉਸਤਾਦ ਜੀ ਵੀ ਨੇ ਜਨਾਬ ਮਾਣਕ ਅਲੀ ਸਾਹਿਬ, ਉਹਨਾਂ ਨਾਲ ਮੈਂ ਬੜੀ ਸੰਗਤ ਕੀਤੀ, ਸੂਫੀ ਪ੍ਰੋਗਰਾਮ ਲਗਾਏ ਅਤੇ ਨਾਲ ਨਾਲ ਮੈਂ ਸਟੱਡੀ ਕੀਤੀ ਉਰੇ ਗੌਰਮੈਂਟ ਕਾਲਜ ਲੁਧਿਆਣੇ ਮੈਂ ਗ੍ਰੈਜੂਏਸ਼ਨ ਕੀਤੀ ਔਰ ਬੀ ਐਡ ਵੀ ਕੀਤੀ, ਸੰਗੀਤ ਦੀ ਐਮ ਏ ਕੀਤੀ ਅਤੇ ਨਾਲ ਦੀ ਨਾਲ ਮੈਮ ਗਾਉਣ ਦਾ ਕੰਮ ਚੱਲ ਰਿਹਾ।
ਹੂੰ।
ਟੀਚਿੰਗ ਵੀ ਕੀਤੀ ਮੈਂ ਯੂਨੀਵਰਸਿਟੀ 'ਚ, ਦੇਸ਼ ਭਗਤ 'ਚ।
ਹੂੰ।
ਔਰ ਅੱਜ ਕੱਲ੍ਹ ਮੈਂ ਮਾਊਂਟ ਇੰਟਰਨੈਸ਼ਨਲ ਸਕੂਲ ਆ ਅਤੇ ਸਾਡੇ ਉੱਥੇ ਓਨਰ ਨੇ ਵਿਸ਼ਾਲ ਗਰਗ ਸਾਹਿਬ, ਬਹੁਤ ਅੱਛੇ ਇਨਸਾਨ ਨੇ। ਅੱਜ ਕੱਲ੍ਹ ਉਹਨਾਂ ਕੋਲ ਮੈਂ ਮਿਊਜ਼ਿਕ ਟੀਚਿੰਗ ਦੀ ਨੌਕਰੀ ਵੀ ਨਿਭਾ ਰਹੇ ਹਾਂ ਅਤੇ ਨਾਲ ਨਾਲ ਆਪਣੇ ਮੈਮ ਗਾਣੇ ਕਰ ਰਹੇ ਹਾਂ।
ਜੀ।
ਹਾਂਜੀ
ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਹੋਰ ਵੀ ਗਾਣੇ ਲੈ ਕੇ ਆ ਰਹੇ ਹੋ?
ਹਾਂਜੀ ਬਿਲਕੁਲ ਮੈਮ, ਬਹੁਤ ਵਧੀਆ ਵਧੀਆ ਗਾਣੇ ਲੈ ਕੇ ਆਵਾਂਗੇ ਅਤੇ
ਜਿਹੜੇ ਕਿ ਮਤਲਬ ਅਸੀਂ ਸਭ ਕਿਤੇ ਸੁਣ ਸਕੀਏ। ਬਸ ਸ਼ੁਰੂ ਤੋਂ ਮੈਮ ਇੱਕ ਇਹ ਸੀ ਵੀ ਅੱਛੀਆਂ ਚੰਗੀਆਂ ਚੀਜ਼ਾਂ ਗਾਈਏ, ਵਧੀਆ ਚੀਜ਼ਾਂ ਗਾਈਏ ਅਤੇ ਜਿਹੜੀਆਂ ਅਸੀਂ ਆਪਦੇ ਪਰਿਵਾਰ 'ਚ ਬੈਠ ਕੇ ਵੀ ਸੁਣ ਸਕੀਏ, ਸਾਡਾ ਐਂਟਰਟੇਨਮੈਂਟ ਵੀ ਹੋਵੇ ਅਤੇ ਵੀ ਇਹ ਨਾ ਲੱਗੇ ਜੀ ਤੁਸੀਂ ਜਿਹਨਾਂ ਗਾਣਿਆਂ 'ਚ ਪੰਜਾਬ ਝਲਕੇ।
ਹੂੰ ਹੂੰ ਤੇ ਤੁਸੀਂ ਦੱਸਿਆ ਕਿ ਕਿ ਮਤਲਬ ਮੈਂ ਇੱਕ ਪਿੰਡ ਦੇ ਰਹਿਣ ਵਾਲਾ, ਸਾਹਨੇਵਾਲ ਦੇ ਕੋਲ ਤੁਸੀਂ ਰਹਿਣ ਵਾਲੇ ਹੋ, ਤੇ ਉੱਥੇ ਤੁਹਾਨੂੰ ਇਦਾਂ ਦਾ ਮਾਹੌਲ ਲੱਗਿਆ ਕਿ ਪੰਜਾਬ ਤੋਂ ਜਿਹੜੇ ਗਏ ਹੋਏ ਮੁੰਡੇ ਨੇ ਜਾਂ ਪਿ- ਕੰ- ਅ, ਕਸਬਿਆਂ ਪਿੰਡਾਂ ਤੋਂ ਗਏ ਹੋਏ ਨੇ, ਉਦੋਂ ਫੀਲ ਹੋਇਆ ਜਾਂ ਫਿਰ ਕੁਝ ਹੋਰ ਤੁਸੀਂ ਮਾਈਂਡ ਦੇ ਵਿੱਚ ਥੋਟ ਆਇਆ ਤਾਂ ਇਹ ਗਾਣਾ ਕੱਢਿਆ?
ਹਾਂਜੀ, ਬਸ ਉੱਦਾਂ ਦੇ ਗਾਣੇ ਕਰਾਂ। ਮੈਡਮ, ਥੋਟ ਦੀ ਗੱਲ ਕਰੀਏ ਤਾਂ ਹੁਣ ਜਿੰਨਾ ਵੀ ਫਰੈਂਡਲੀ ਸਰਕਲ ਆਲਮੋਸਟ ਬਾਹਰ ਹੀ ਬੈਠਾ ਸਾਰਾ।
ਹੂੰ ਜੀ।
ਹਾਂਜੀ, ਅਤੇ ਮੇਰਾ ਬੇਸਿਕਲੀ ਪਿੰਡ ਆ ਜੀ ਟਿੱਬਾ, ਸਾਹਨੇਵਾਲ ਦੇ ਨਾਲ ਪਿੰਡ ਪੈਂਦਾ, ਜਿੱਥੇ ਦਸ਼ਮ ਪਿਤਾ ਜੀ ਨੇ ਵੀ ਚਰਨ ਪਾਏ ਨੇ।
ਜੀ
ਸੋਮਾਸਰ ਸਾਹਿਬ ਦੇ ਨਾਮ ਤੋਂ ਗੁਰਦੁਆਰਾ ਸਾਹਿਬ ਸਾਡੇ ਬਹੁਤ ਪ੍ਰਸਿੱਧ ਆ ਪੂਰੇ ਜ਼ਮਾਨੇ 'ਚ, ਔਰ ਮੇਰੇ ਗੁਰੂ ਮਹਾਰਾਜ ਸਵਾਮੀ ਸੀਤਾਪੁਰੀ ਮਹਾਰਾਜ, ਉਹਨਾਂ ਨੇ ਵੀ ਉੱਥੇ ਚਰਨ ਪਾਏ ਨੇ।
ਜੀ।
ਅਤੇ ਅੱਜ ਕੱਲ੍ਹ ਰਿਹਾਇਸ਼ ਮੇਰੀ ਸਾਹਨੇਵਾਲ ਮੈਡਮ, ਅਤੇ ਬਸ ਚੱਲ ਰਿਹਾ ਸਫ਼ਰ ਜੀ ਗਾਣਿਆਂ ਦਾ।
ਜੀ। ਮੁੰਡੇ ਯੂਥ ਬਾਹਰ ਜਾਣ ਨੂੰ ਸੋਚਦੇ ਨੇ ਤੇ ਤੁਸੀਂ ਕੁਝ ਨਹੀਂ ਸੋਚਿਆ ਆਪਣੀ ਲਾਈਫ ਦੇ ਵਿੱਚ ਤੁਸੀਂ ਬਾਹਰ ਜਾਣਾ ਚਾਹੋਗੇ ਜਾਂ ਫਿਰ ਬਾਹਰ ਜਾਣਾ ਹੀ ਨਹੀਂ ਚਾਹੁੰਦੇ ਹੋ?
ਨਹੀਂ ਮੈਡਮ, ਇੱਦਾਂ ਦੀ ਗੱਲ ਹੈ ਤੇ ਬਾਕੀ ਤਾਂ ਅੰਨਜਲ ਦੀ ਗੱਲ ਆ, ਹੈ ਨਾ, ਦਾਣੇ ਪਾਣੀ ਦੀ ਖੇਡ ਆ ਸਾਰੀ।
ਜੀ।
ਅਤੇ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇੱਧਰ ਚੱਲ ਰਹੇ ਹਾਂ, ਕੰਮ ਕਰ ਰਹੇ ਹਾਂ।
ਹੂੰ
ਮੇਰਾ ਜਿਹੜਾ ਸ਼ੌਕ ਆ ਉਹ ਗਾਉਣ ਦਾ, ਅਸੀਂ ਉਹ ਕੰਮ ਕਰ ਰਹੇ ਹਾਂ, ਹੈ ਨਾ। ਸਾਨੂੰ ਪਤਾ ਵੀ ਬਾਹਰ ਜਾ ਕੇ ਸਾਡਾ ਉਹ ਕੰਮ ਛੁੱਟ ਜਾਣਾ, ਜਿਹੜਾ ਸਾਡਾ ਗੋਲ ਆਪਣੀ ਜ਼ਿੰਦਗੀ ਦਾ ਇੱਕ ਏਮ ਹੁੰਦਾ, ਉਹਦੇ ਵੱਲ ਜਾ ਰਹੇ ਹਾਂ। ਅਤੇ ਜਦੋਂ ਪਰਮਾਤਮਾ ਨੇ ਚਾਹਿਆ ਫਿਰ ਬਾਹਰ ਚਲੋ ਘੁੰਮਾਂ ਫਿਰਾਂਗੇ, ਲਾਵਾਂਗੇ ਪ੍ਰੋਗਰਾਮ, ਕਰਾਂਗੇ ਜਿੱਦਾਂ ਵੀ ਆ।
ਹੂੰ
ਹਾਂਜੀ।
ਹਾਂਜੀ, ਗਾਣੇ ਲਿਖਣ ਦਾ ਵੀ ਜਾਂ ਫਿਰ ਸ਼ੌਂਕ ਹੈਗਾ ਤੁਹਾਨੂੰ? ਲਿਖਦੇ ਵੀ ਹੋ ਤੁਸੀਂ? ਇਹ ਖੁਦ ਲਿਖਿਆ ਹੋਇਆ ਗਾਣਾ ਜਾਂ ਫਿਰ ਕਿਸ ਤਰ੍ਹਾਂ?
ਨਹੀਂ ਨਹੀਂ, ਮੇ- ਮੇਰੇ ਦੋਸਤਾਂ ਨੇ ਲਿਖਿਆ ਇਹ ਗਾਣੇ।
ਜੀ।
ਮੈਂ ਮੈਂ ਕਾਫੀ ਆਪਣੇ ਆਪ ਵੀ ਲਿਖਦਾ, ਭਜਨ ਵੀ ਲਿਖ ਲਈਦੇ ਨੇ, ਹੈ ਨਾ, ਜਿੱਦਾਂ ਥੋਟ ਆਉਂਦਾ।
ਜੀ।
ਸਾਡੀ ਇੱਕ ਬਹੁਤ ਵਧੀਆ ਟੀਮ ਬਣੀ ਹੋਈ ਆ।
ਹੂੰ
ਜਦੋਂ ਕਿ ਅੱਛਾ ਥੋਟ ਮੇਰੇ, ਚੰਗਾ ਥੋਟ ਮੇਰੇ ਦਿਮਾਗ 'ਚ ਆਉਂਦਾ, ਮੈਂ ਦੋ ਚਾਰ ਲਾਈਨਾਂ ਉਹਦੇ ਲਿਖ ਕੇ ਬਾਕੀ ਉਹਨਾਂ ਨੂੰ ਹਵਾਲੇ ਕਰ ਦਿੰਦਾ ਵੀ ਇਹਨਾਂ ਨੂੰ ਪੂਰਾ ਕਰੋ, ਹੈ ਨਾ, ਜਿੱਦਾਂ ਵੀ ਤਾਂ ਹੋ ਜਾਂਦਾ ਮੈਮ।
ਜੀ।
ਹਾਂਜੀ
ਫਰੈਂਡ ਸਰਕਲ ਮਿਲ ਕੇ ਲਿਖਦੇ ਹੋ, ਹੈ ਨਾ?
ਹਾਂਜੀ ਹਾਂ, ਬਿਲਕੁਲ ਮੈਮ।
ਜੀ, ਤੇ ਹੋਰ ਦੱਸੋ ਤੁਹਾਨੂੰ ਹੋਰ ਕਿਸ ਤਰ੍ਹਾਂ ਦਾ ਸ਼ੌਂਕ ਹੈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ? ਜਿਸ ਤਰ੍ਹਾਂ ਤੁਸੀਂ ਹੁਣ ਇਹ ਗਾਣਾ ਕੱਢਿਆ, ਇੱਕ ਇੱਕ ਅ, ਇੱਕ ਇੱਕ ਚੀਜ਼ ਇਹ ਵੀ ਦੇਖਣ ਨੂੰ ਮਿਲੀ ਹੈ ਕਿ ਤੁਹਾਡਾ ਜਦੋਂ ਗਾਣਾ ਕੱਢਿਆ ਇੱਕ ਲੱਖ ਤੋਂ ਵੱਧ ਜਿਹੜੇ ਕਿ ਵਿਊਜ਼ ਆ ਚੁੱਕੇ ਇਸ ਗਾਣੇ ਦੇ ਉੱਪਰ।
ਹਾਂਜੀ ਮੈਮ, ਅੱਜ ਅਸੀਂ ਦੇਖਿਆ ਸੀਗਾ, ਅੱਜ ਇੱਕ ਲੱਖ ਪੈਂਹਠ ਹਜ਼ਾਰ ਦੇ ਲਗਭਗ ਵਿਊ ਹੋ ਚੁੱਕੇ ਨੇ।
ਜੀ। ਜੀ, ਦੋ ਲੱਖ ਦੇ ਕਰੀਬ ਪਹੁੰਚਣ ਵਾਲਾ ਗਾਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਮੈਮ।
ਜੀ।
ਅਤੇ ਚੌਦਾਂ ਸੌ ਪਲੱਸ ਉਹਦੇ 'ਤੇ ਰੀਲ ਬਣ ਗਈ। ਅਤੇ ਬਾਕੀ ਇਹ ਮੈਡਮ ਦੇਖੋ, ਲੋੜ ਵੀ ਆ ਵੀ ਚੰਗੇ ਗਾਣੇ ਕਰੇ ਜਾਣ, ਚਾਹੇ ਕੋਈ ਵੀ ਹੈ, ਚਾਹੇ ਹਰ ਕਿਸੇ ਦੀ ਮਿਹਨਤ ਰਾਸ ਹੋਣੀ ਚਾਹੀਦੀ ਹੈ।
ਹੂੰ
ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ, ਕਿਉਂਕਿ ਬੰਦਾ ਚੰਗਾ ਕਰਮ ਕਰਦਾ ਤਾਂ ਉਹਦਾ ਫਲ ਪਰਮਾਤਮਾ ਜ਼ਰੂਰ ਦਿੰਦਾ।
ਮੁੰਡਿਆਂ ਨੂੰ ਸ਼ੌਂਕ ਹੁੰਦਾ ਹੈ ਗਨ ਕਲਚਰ ਵਾਲੇ ਗਾਣੇ, ਅੱਜ ਕੱਲ੍ਹ ਤੁਸੀਂ ਦੇਖੇ ਨੇ, ਬੜੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਤੁਸੀਂ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰ ਰਹੇ ਹੋ ਤੇ ਅੱਗੇ ਵੀ ਇਦਾਂ ਹੀ ਕਰਦੇ ਰਹੋਗੇ?
ਬਿਲਕੁਲ ਮੈਡਮ, ਗਨ ਕਲਚਰ ਤਾਂ ਨਹੀਂ ਕਦੇ ਗਾ- ਗਾਵਾਂਗੇ।
ਜੀ।
ਮੈਂ ਇਹ ਚੀਜ਼ਾਂ ਤੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਗਾਣੇ ਉੱਦਾਂ ਦੇ ਗਾਵਾਂਗੇ ਜਿਹਦੇ ਵਿੱਚ ਪੰਜਾਬ ਪੰਜਾਬੀ ਝਲਕੇਗਾ, ਹੈ ਨਾ ਜੀ। ਪਿਆਰ ਦੇ ਕਿੱਸੇ ਬਹੁਤ ਸੋਹਣੇ ਗਾਣੇ ਨੇ, ਜ਼ਿੰਦਗੀ 'ਚ ਬੜਾ ਸਕੂਨ ਆ। ਅਤੇ ਕਿੰਨੇ ਹੀ ਆਪਣੇ ਫਨਕਾਰ ਨੇ ਜਿਹੜੇ ਪੰਜਾਬੀ ਇੰਡਸਟਰੀ ਦੇ ਵਿੱਚ ਪੰਜਾਬ ਨੂੰ, ਪੰਜਾਬੀ ਨੂੰ ਰਿਪਰੈਜ਼ੈਂਟ ਕਰਦੇ ਨੇ, ਬੜਾ ਸੋਹਣਾ ਕੰਮ ਕਰਦੇ ਨੇ। ਤਾਂ ਉੱਦਾਂ ਦੀ ਚੀਜ਼ ਪਿਆਰ ਹੀ ਵੰਡਾਂਗੇ ਮੈਮ। ਹਾਂਜੀ ਹਾਂ, ਖੁਸ਼ੀਆਂ ਖੇੜੇ ਪੰਜਾਬ ਵੰਡੋ।
ਜੀ।
ਹਾਂਜੀ।
ਤੇ ਗਾਣੇ ਦੇ ਬੋਲ ਜ਼ਰੂਰ, ਇੱਕ ਪੈਰਾ ਤੁਸੀਂ ਸੁਣਾਇਆ, ਹੋਰ ਸੁਣਾਓ ਗਾਣੇ ਦੇ ਬੋਲ ਕੁਝ ਜਿਹੜੇ ਕੀ ਹੈ ਤੁਸੀਂ ਦੱਸਿਆ ਕਿ ਰੀਲਸ ਵੀ ਬਣੀਆਂ ਹੋਈਆਂ ਨੇ, ਕੁਝ ਹੋਰ ਬੋਲ ਜਿਸ ਤੋਂ ਪਤਾ ਲੱਗੇ ਕਿ ਪੰਜਾਬੀਅਤ।
ਇਹ ਇੱਕ ਲਾਸਟ ਪੈਰਾ ਉਹਦਾ ਜੀ ਹੈਗਾ, ਜਿਹਦੇ ਵਿੱਚ ਦੋਨਾਂ ਰਾਈਟਰਾਂ ਦੇ, ਮੇਰੇ ਭਰਾਵਾਂ ਦੇ ਨਾਮ ਵੀ ਆਉਂਦੇ ਨੇ, ਉਹ ਗਾਣੇ ਦੇ ਬੋਲ ਨੇ ਕਹਿੰਦਾ,
ਜੀ। ਹੂੰ
ਲੱਖ ਵਾਰੀ ਚੇਤੇ ਕਰੇ ਪੰਜਾਬ ਲਖਵਿੰਦਰ, ਯਾਦਾਂ ਚ ਪਰੋ ਕੇ ਰੱਖੇ ਪੰਜਾਬ ਯਾਦਵਿੰਦਰ।
ਹੂੰ।
ਚੂਰੀਆਂ ਖਵਾਉਂਦੀ ਏ ਨਾਨੀ ਜਿੱਥੇ ਦੋਤੇ ਨੂੰ, ਕਹਾਣੀਆਂ ਸੁਣਾਉਂਦੀ ਏ ਦਾਦੀ ਜਿੱਥੇ ਪੋਤੇ ਨੂੰ। ਮਾਂ ਦੇਖਦੀ ਐ ਨਿੱਤ ਉੱਡਦੇ ਜਹਾਜ਼ ਨੂੰ, ਕਹਿੰਦੀ ਸੋਹਣਿਆ ਪੁੱਤਾ ਵੇ ਛੇਤੀ ਆ ਜਾ ਤੂੰ ਪੰਜਾਬ ਨੂੰ। ਕੜਾ ਮੇਰੇ ਗੁੱਟ ਦਾ ਨਿੱਤ ਮੈਥੋਂ ਪੁੱਛਦਾ, ਦੱਸ ਮਿੱਤਰਾ ਓਏ ਕਦੋਂ ਜਾਣਾ ਏ ਪੰਜਾਬ ਨੂੰ।
ਇਸ ਗਾਣੇ ਤੋਂ ਇਸ ਇਹ ਝਲਕ ਆ ਰਹੀ ਹੈ ਕਿ ਜਿਵੇਂ ਤੁਹਾਡੀ ਫੈਮਿਲੀ ਦੇ ਵਿੱਚ ਵੀ ਕੋਈ ਗਾਉਂਦਾ ਹੋਰ ਜਾਂ ਫਾਦਰ ਜਾਂ ਕਿਸੇ ਹੋਰ ਫੈ- ਮਤਲਬ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਗਾਉਂਦਾ ਹੋਵੇ?
ਮੈਂ ਮੈਮ ਅਸੀਂ ਅਸੀਂ ਬਾਬਾ ਮਰਦਾਨਾ ਜੀ ਦੇ ਸਾਡੀ ਬਰਾਦਰੀ ਆ ਅਤੇ ਸਾਡੇ ਤਾਂ ਸਾਰਾ ਆਰ ਪਰਿਵਾਰ ਹੀ ਗਾਉਂਦਾ।
ਜੀ।
ਅਤੇ ਮੈਂ ਤੁਹਾਨੂੰ ਦੱਸਿਆ ਵੀ ਮੈਂ ਮਾਣਕ ਸਾਹਿਬ ਦੇ ਸੰਗਤ ਕੀਤੀ ਹੈ, ਕਿਉਂਕਿ ਦੇਖੋ ਤੰਗੀਆਂ ਥੋੜ੍ਹਾ ਜਿਹਾ ਜ਼ਿਆਦਾ ਉੱਠੇ ਸਟਰਗਲ ਲਾਈਫ 'ਚ ਸੀ ਅਤੇ ਇੰਨਾ ਜ਼ਿਆਦਾ ਸਿੱਖਣ ਦਾ ਮੌਕਾ ਨਹੀਂ ਮਿਲਿਆ।
ਹੂੰ। ਹੂੰ।
ਬਟ ਜਿੱਦਾਂ ਜਿੱਦਾਂ ਪੜ੍ਹਾਈ ਕੀਤੀ ਔਰ ਸੰਗਤ ਕਰਦੇ ਗਏ ਅਤੇ ਨਾਲ ਦੀ ਨਾਲ ਸਿੱਖਣਾ, ਕਿਉਂਕਿ ਸ ਸਿੱਖਣਾ ਤਾਂ ਸਾਰੀ ਜ਼ਿੰਦਗੀ ਚੱਲਦਾ ਰਹਿੰਦਾ ਮੈਡਮ, ਹੈ ਨਾ? ਤਾਂ ਇਨਸਾਨ ਸਾਰੀ ਜ਼ਿੰਦਗੀ ਸਿੱਖਦਾ। ਔਰ ਮੈਂ ਧੰਨਵਾਦ ਕਰਦਾ ਸਾਰੇ ਦੋਸਤਾਂ ਮਿੱਤਰਾਂ ਜਿਹੜੇ ਮੇਰੇ ਨਾਲ ਸਪੋਰਟ ਕਰਦੇ ਨੇ, ਮੇਰੇ ਸਾਹਨੇਵਾਲ ਦੇ ਮਿੱਤਰ ਪਿਆਰੇ ਸਾਰੇ ਜਿਹੜੇ ਜਿਹੜੇ ਵੀ ਮੇਰੇ ਨਾਲ ਮਤਲਬ ਸਪੋਰਟ ਕਰਦੇ ਨੇ, ਉਹ ਮੇਰੇ ਨਾਲ ਹਰ ਵਕਤ ਖੜ੍ਹਦੇ ਨੇ ਸਾਰੇ ਮੇਰੇ ਪਿਆਰੇ ਦੋਸਤ, ਅਤੇ ਸਫ਼ਰ ਜਾਰੀ ਹੈ ਮੈਮ।
ਹੂੰ। ਤੁਹਾਨੂੰ ਇਸ ਗਾਣੇ ਤੋਂ ਬਾਅਦ ਕੋਈ ਆਫਰ ਵੀ ਆਈ ਹੈ, ਕਿਸੇ ਆਰਟਿਸਟ ਨੇ ਕਿਹਾ ਹੋਵੇ ਮੇਰੇ ਨਾਲ ਗਾ ਲਓ?
ਮੈਮ ਮੇਰਾ ਬੜਾ ਪਿਆਰਾ ਭਰਾ ਹਨੀ ਜੀ, ਇਹ ਗਾਣੇ ਤੋਂ ਬਾਅਦ ਉਹ ਹੁਣ ਬਸ ਕੱਲ੍ਹ ਉਹਨਾਂ ਨੇ ਕੈਨੇਡਾ ਤੋਂ ਆ ਜਾਣਾ, ਉਹ ਕੈਨੇਡਾ ਰਹਿੰਦੇ ਨੇ, ਪੀ ਆਰ ਨੇ ਉੱਧਰ।
ਹੂੰ। ਜੀ।
ਅਤੇ ਗਾਣੇ ਤੋਂ ਬਾਅਦ ਉਹ ਕਹਿੰਦੇ ਅਮਨਤ ਭਾਜੀ ਆਪਾਂ ਦੋਨਾਂ ਭਾਈਆਂ ਨੇ ਇਕੱਠਿਆਂ ਨੇ ਗਾਉਣਾ। ਮੈਂ ਕਿਹਾ ਵੀ ਮੋਸਟ welcome ਮੇਰੇ ਭਰਾ। ਅਤੇ ਅਸੀਂ ਗੌਰਮੈਂਟ ਕਾਲਜ ਇਕੱਠਿਆਂ ਨੇ ਗ੍ਰੈਜੂਏਸ਼ਨ ਕੀਤੀ ਆ, ਬੜਾ ਪਿਆਰ ਆ ਸਾਡਾ। ਅਤੇ ਨੈਕਸਟ ਗਾਣਾ ਅਸੀਂ ਦੋਨੇ ਲੈ ਕੇ ਆ ਰਹੇ ਹਾਂ, ਬੜਾ ਸੋਹਣਾ ਗਾਣਾ ਜੀ ਉਹ ਵੀ।
ਤੇ ਤੁਸੀਂ ਦੱਸ ਵੀ ਰਹੇ ਸੀਗੇ ਕਿ ਥੋੜੇ ਦਿਨ ਹੋਏ ਕੈਨੇਡਾ ਗਏ ਨੂੰ ਉਹਨਾਂ ਨੂੰ ਬਾਹਰੋਂ ਦੀ।
ਨਹੀਂ ਮੈਮ, ਵੈਸੇ ਉਹਨਾਂ ਨੂੰ ਗਏ ਨੂੰ ਤਾਂ ਕਾਫੀ ਸਾਲ ਹੋ ਗਏ, ਪੀ ਆਰ ਨੇ ਉੱਧਰ ਉਹ, ਅਤੇ ਪਿਛਲੇ ਸਾਲ ਫਰਵਰੀ 'ਚ ਆਏ ਸੀਗੇ।
ਜੀ।
ਅਤੇ ਦੇਖੋ ਗੱਲ ਉਹੀ ਗੱਲ ਆ ਗਈ ਮੈਮ, ਇਸ ਬੜਾ ਅੱਛਾ ਗਾਉਂਦੇ ਨੇ ਉਹ, ਬਟ ਇਹ ਗਾਣੇ ਦੇ ਨਾਲ ਉਹਨਾਂ ਦੇ ਜਿਵੇਂ ਕਹਿੰਦੇ ਅੰਦਰਲੇ ਜਜ਼ਬਾਤ ਜਾਗ ਗਏ।
ਹੂੰ।
ਇੰਨੇ ਟਾਈਮ ਤੋਂ ਉਹਨਾਂ ਨੇ ਕੋਈ ਗਾਣਾ ਨਹੀਂ ਕੀਤਾ, ਇਹ ਗਾਣੇ ਸੁਣਨ ਤੋਂ ਬਾਅਦ ਉਹ ਕਹਿੰਦੇ ਆਪਾਂ ਗਾਣਾ ਕਰਾਂਗੇ।
ਜੀ।
ਅਤੇ ਹੁਣ ਬੜੀ ਜਿਹੜਾ ਨੈਕਸਟ ਗਾਣਾ ਅਤੇ ਆਪਾਂ ਉਹ ਗਾਣਾ ਕਰਾਂਗੇ ਉਹਨਾਂ ਨਾਲ ਮਿਲ ਕੇ।
ਤੇ ਤੁਹਾਡਾ ਕੋਈ ਫੇਵਰੇਟ ਆਰਟਿਸਟ ਹੋਵੇ ਜਾਂ ਫਿਰ ਜਿਹਦੇ ਨਾਲ ਤੁਸੀਂ ਗਾਣਾ ਚਾਹੁੰਦੇ ਹੋ, ਕੋਈ ਮਨ ਦਾ ਹੁੰਦਾ ਨਾ ਕਿ ਮੈਨੂੰ ਤਾਂ ਇਹ ਗਾਉਣ ਦਾ ਸ਼ੌਂਕ ਹੈ ਤੇ ਮੈਂ ਚਾਹੁੰਦਾ ਕਿ ਮੈਂ ਇਸ ਆਰਟਿਸਟ ਨਾਲ, ਸਿੰਗਰ ਨਾਲ ਗਾਵਾਂ, ਐਦਾਂ ਦਾ ਕੁਝ ਮਾਈਂਡ 'ਚ?
ਬਿਲਕੁਲ ਮੈਮ, ਦੇਖੋ ਮੈਂ ਤੁਹਾਨੂੰ ਪਹਿਲਾਂ ਕਿ ਮੈਂ ਉਹਨਾਂ ਸਾਰਿਆਂ ਦਾ ਸਤਿਕਾਰ ਆ, ਬਹੁਤ ਬਹੁਤ ਪਿਆਰ ਆ, ਸਤਿਕਾਰ ਆ।
ਹੂੰ।
ਬੜੇ ਅੱਛੇ ਅੱਛੇ ਆਰਟਿਸਟ ਨੇ ਜਿਹੜੇ ਪੰਜਾਬ ਨੂੰ, ਪੰਜਾਬੀ ਨੂੰ ਪ੍ਰਮੋਟ ਕਰਦੇ ਨੇ, ਠੀਕ ਹੈ ਜੀ।
ਜੀ।
ਅਤੇ ਮੈਂ ਉਹਨਾਂ ਸਾਰਿਆਂ ਦਾ, ਇਹ ਸਾਰੇ ਸੁਰੀਲਿਆਂ ਦਾ ਸਤਿਕਾਰ ਕਰਦਾ, ਸਾਰਿਆਂ ਦਾ ਮਾਣ ਕਰਦਾ, ਜਿਹੜੇ ਸਾਡੇ ਪੰਜਾਬ ਨੂੰ ਪਿਆਰ ਕਰਦੇ ਨੇ ਔਰ ਸਾਡੇ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਨੇ।
ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਕਿ ਗਾਣੇ ਦੇ ਬੋਲ ਜਿਹੜੇ ਨੇ, ਇੱਕ ਅ, ਜੋ ਮੁੰਡਾ ਬਾਹਰ ਗਿਆ ਹੈ ਉਸ ਦੀ ਮਾਂ ਕਿਸ ਤਰ੍ਹਾਂ ਉਸ ਨੂੰ ਬੁਲਾਉਂਦੀ ਹੈ, ਉਸ ਦਾ ਕੜਾ ਕਿਸ ਤਰ੍ਹਾਂ ਕਹਿੰਦਾ ਕਿ ਆਪਾਂ ਪੰਜਾਬ ਵੱਲ ਨੂੰ ਚੱਲੀਏ, ਪੰਜਾਬ ਦੀਆਂ ਚੀਜ਼ਾਂ ਜਿਹੜੀਆਂ ਕਿ ਯਾਦ ਆ ਰਹੀਆਂ ਨੇ। ਸੋ ਅ, ਸਾਡੇ ਨਾਲ ਆਰਟਿਸਟ ਮੌਜੂਦ ਰਹੇ ਨੇ ਅੱਜ, ਕਲਾਕਾਰ ਜਿਨ੍ਹਾਂ ਵੱਲੋਂ ਇਹ ਗਾਣਾ ਜਿਹੜਾ ਕਿ ਰਿਪਰੈਜ਼ੈਂਟ ਕੀਤਾ ਗਿਆ ਹੈ ਤੇ ਕਾਫੀ ਅੱਛਾ Song ਜਿਹੜਾ ਕਿ ਚੱਲ ਰਿਹਾ, ਪਿਆਰ ਮਿਲ ਰਿਹਾ ਇਸ Song ਨੂੰ। ਤਾਂ ਦੱਸ ਦਈਏ ਕਿ ਅ, ਜੇ ਤੁਹਾਡੇ ਦੇ ਵਿੱਚ ਤੁਹਾਡੇ ਵਿੱਚ ਕਲਾ ਹੈ ਤਾਂ ਤੁਸੀਂ ਉਸ ਨੂੰ ਬਾਹਰ ਜ਼ਰੂਰ ਲਿਆਓ, ਕਿਉਂਕਿ ਜਿਸ ਤਰ੍ਹਾਂ ਇਸ ਆਰਟਿਸਟ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਕਈ ਗਾਣੇ ਕੱਢੇ ਗਏ ਨੇ, ਕਿਸਾਨੀ ਕਿਸਾਨਾਂ ਉੱਪਰ ਕੱਢਿਆ ਗਏ, ਪੰਜਾਬੀਅਤ ਉੱਪਰ ਕੱਢਿਆ ਗਏ, ਤਾਂ ਬਿਲਕੁਲ ਇਸ ਤਰ੍ਹਾਂ ਹੀ ਬਾਹਰ ਆਉਂਦੇ ਨੇ ਇਹ ਆਰਟਿਸਟ ਤੇ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਵੱਲੋਂ ਗੁਰ ਅਮਾਨਤ ਵੱਲੋਂ ਗਾਣਾ ਕੱਢੇ ਜਾਣਗੇ ਇੱਦਾਂ ਦੇ ਹੀ ਪੰਜਾਬੀ ਉੱਤੇ, ਪੰਜਾਬੀਅਤ ਉੱਤੇ ਤੇ ਪੰਜਾਬ ਕਲਚਰ ਉੱਤੇ। ਇੱਦਾਂ ਦੀ ਅਪਡੇਟਸ ਦੇ ਨਾਲ ਬਣੇ ਰਹੋ A V P news Punjab ਦੇ ਨਾਲ।